ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Amandeep kaur। ਸੋ ਦੋਸਤੋ, ਅੱਜ ਆਪਾਂ ਇੱਕ ਛੋਟੇ ਜਿਹੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ ਜੀ। ਜਿਹੜਾ ਵਿਸ਼ਾ ਹੈਗਾ ਉਹ ਥੋੜਾ ਗੰਭੀਰ ਵੀ ਹੈਗਾ ਤੇ ਆਪਾਂ ਦੇਖਦੇ ਹਾਂ ਹਨਾ, ਅੱਜ ਐਤਕੀ ਆ ਦੋ ਹਜ਼ਾਰ ਪੱਚੀ ਦੇ ਵਿੱਚ ਕਣਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਆਪਾਂ ਆਹ ਵੀਹ ਤਰੀਕ ਦੀ ਗੱਲ ਹੀ ਸੁਣੀ ਆ ਵੀ ਜੀਰੇ ਦੇ ਵਿੱਚ ਪਿਓ ਪੁੱਤ ਹੀ ਸੜ ਗਏ ਹਨਾ ਕਣਕ ਦੇ ਵਿੱਚ, ਤੇ ਉਹ ਬਹੁਤ ਮਾੜੀਆਂ, ਬਹੁਤ ਮੰਦਭਾਗੀ ਜਿਹੜੀਆਂ ਹੈਗੀਆਂ ਖਬਰਾਂ ਆਪਣੇ ਸਾਹਮਣੇ ਆਈਆਂ ਤੇ ਬਹੁਤ ਸਾਰੇ ਟਰੈਕਟਰ ਤੇ ਬਹੁਤ ਸਾਰੇ ਜਿਹੜੇ ਕਿਸਾਨ ਆ ਵਿੱਚ ਬਹੁਤ ਸਾਰਾ ਮਤਲਬ ਨੁਕਸਾਨ ਹੋਇਆ ਗਾ ਹਨਾ, ਤੇ ਕਿਤੇ ਦੋ ਹਜ਼ਾਰ ਏਕੜ ਤੱਕ ਵੀ ਜਿਹੜੀਆਂ ਜ਼ਮੀਨਾਂ ਸੜ ਗਈਆਂ, ਨੇੜੇ ਨੇੜੇ ਪਿੰਡਾਂ ਦੇ ਵਿੱਚ ਅੱਗ ਲੱਗੀ ਜਾਂਦੀਆਂ। ਵੀ ਇਹਦਾ ਕੀ ਕਾਰਨ ਹੋ ਸਕਦਾ ਤੁਹਾਡੇ ਮੁਤਾਬਿਕ ਪਾਪਾ, ਕੀ ਹੋ ਸਕਦਾ ਕਾਰਨ?
ਇਹਦਾ ਕਾਰਨ ਤਾਂ ਪੁੱਤ ਇਹੀ ਹੋ ਸਕਦਾ ਕਿ ਜਿਹੜੀਆਂ ਹੁਣ ਆਹ ਬਿਜਲੀ ਵਾਲੀਆਂ ਤਾਰਾਂ ਕਈ ਵਾਰੀ ਸਪਾਰਕ ਮਾਰ ਜਾਂਦੀ ਹੈ, ਚੰਗਿਆੜੀ ਥੱਲੇ ਡਿੱਗ ਪੈਂਦੀ ਹੈ, ਇਹਦਾ ਕਾਰਨ ਵੀ ਅੱਗ ਲੱਗਣ ਬਣ ਜਾਂਦਾ।
ਹਾਂਜੀ। ਹਾਂਜੀ।
ਉਹ ਥੱਲਿਓਂ ਜਿੱਥੇ ਕੋਈ ਖੰਭੇ ਹੈ, ਜਿੱਥੇ ਕੋਈ ਚਾਂਸ ਹੈ ਸਪਾਰਕ ਹੋਣ ਤਾਰ ਦਾ, ਉਹ ਉੱਥੋਂ ਥੱਲਿਓਂ ਸਫਾਈ ਕੀਤੀ ਜਾਵੇ।
ਹੂੰ।
ਦੂਜਾ ਕਾਰਨ ਇਹ ਹੈ, ਆ ਜਿਹੜੇ ਹੁਣ ਬੀੜੀਆਂ ਬੱਤੀਆਂ ਪੀਂਦੇ ਆ, ਇਹ ਕਈ ਵਾਰੀ ਸੀਖ ਡੱਬੀ ਛੱਡ ਦਿੰਦੇ ਆ, ਉਹ ਮੱਚਦੀ ਰਹਿ ਜਾਂਦੀ ਹੈ, ਜਾਂ ਬੀੜੀ ਪੀ ਕੇ ਉਹ ਛੱਡ ਦਿੰਦੇ ਆ, ਇਹਦਾ ਕਾਰਨ ਵੀ ਇਹ ਬਣ ਜਾਂਦੀ ਹੈ।
ਹਾਂਜੀ। ਹਾਂਜੀ। ਹਾਂਜੀ, ਇਹ ਦੋਸਤੋ ਮੈਂ ਅੱਜ ਹੀ ਇਹ ਗ- ਮਤਲਬ ਦੇਖੀ ਸੀਗੀ ਵੀ ਸਾਡੇ ਲਾਗੇ ਪਿੰਡ ਦੁਕਾਨ ਹੈ ਤੇ ਉਹਦੇ ਵਿੱਚ ਨਾ ਕੁਛ ਕੁ ਜਿਹੜੇ ਅੰਕਲ ਸੀਗੇ ਨਾ, ਉਹ ਲੈ ਕੇ ਗਏ ਹੈਗੇ, ਬੀੜੀਆਂ ਦੇ ਬੰਡਲ ਲੈ ਕੇ ਗਏ ਆ ਇਕੱਠੇ ਤਿੰਨ ਚਾਰ। ਅੱਜ ਜਦੋਂ ਮੈਂ ਦੇਖਿਆ, ਕਹਿੰਦੇ ਖੇਤ ਜਾਂਦੇ, ਇਹ ਤੋਂ ਬਾਅਦ ਆਉਣ ਦਾ ਟਾਈਮ ਨਹੀਂ ਮਿਲਣਾ ਗਾ। ਤੇ ਇਹ ਚੀਜ਼ ਹੋਈ ਤੇ ਮੈਂ ਇਹ ਸੋਚ ਰਹੀ ਸੀਗੀ, ਹੁਣ ਤਾਂ ਦੇਖੋ ਹਨਾ ਵੀ ਮਤਲਬ ਬਿਜਲੀ ਬਿਜਲੀ ਦਾ ਜਿਹੜਾ ਹੈਗਾ ਜਿਵੇਂ ਸ਼ਾਰਟ ਸਰਕਟ ਕਹਿ ਦਿੰਦੇ ਵੀ ਹੋਇਆ, ਹੁਣ ਤਾਂ ਬਹੁਤ ਜ਼ਿਆਦਾ ਜਿਹੜੀਆਂ ਪੱਕੀਆਂ ਤਾਰਾਂ ਜਿਹੜੀਆਂ ਪਾਤੀਆਂ, ਵੀ ਜ਼ਿਆਦਾ ਕਾਰਨ ਉਹੀ ਹੈਗਾ ਵੀ ਕਣਕਾਂ ਨੂੰ ਜਿਹੜੀ ਅੱਗ ਲੱਗਦੀ ਹੈਗੀ, ਜਿਵੇਂ ਬੀੜੀ ਬੱਤੀ ਪੀਂਦੇ ਜਾਂ ਚੁੱਲ੍ਹਾ ਬਾਲ ਲੈਂਦੇ ਆਪਾਂ ਹਨਾ, ਤੇ ਜਿਹੜਾ ਬਿਜਲੀ ਦੇ ਕਰਕੇ ਉਹ ਨਹੀਂ ਹੈਗਾ। ਬਿਜਲੀ ਦੇ ਕੱਟ ਮਤਲਬ ਘਰਾਂ ਦੇ ਵਿੱਚ ਨਹੀਂ ਸ਼ਾਰਟ ਸਰਕਟ ਹੁੰਦੇ। ਕਿੰਨਾ ਆਪਣੇ ਕੋਲੇ ਇਲੈਕਟ੍ਰੋਨਿਕ ਗੈਜਟ ਕਿੰਨੇ ਹੈਗੇ ਹੈਗੇ, ਕਿੰਨੀਆਂ ਮਸ਼ੀਨਾਂ ਏਸੀ ਚੱਲਦੇ ਹੈਗੇ, ਉੱਥੇ ਤਾਂ ਸ਼ਾਰਟ ਸਰਕਟ ਹੁੰਦੇ ਨਹੀਂ ਹੈਗੇ। ਵੀ ਇਹ ਖੇਤਾਂ ਦੇ ਵਿੱਚ ਹੀ ਕਿਉਂ ਹੁੰਦੇ ਹੈਗੇ? ਤੇ ਵੀ ਇਹਦਾ ਕਾਰਨ ਮੇਨ ਬਿਜਲੀ ਦਾ ਹੀ ਨਹੀਂ ਹੈਗਾ ਗਾ, ਕਿਉਂਕਿ ਹੁਣ ਤਾਂ ਬਹੁਤ ਪੱਕੇ ਪ੍ਰਬੰਧ ਹੋ ਗਏ ਜੀ ਤੇ ਹੁਣ ਤਾਂ ਬਹੁਤ ਕੱਟ ਵੀ ਬਹੁਤ ਵੱਡੇ ਵੱਡੇ ਲੱਗਦੇ ਬਿਜਲੀ ਦੇ ਘਰਾਂ ਘਰ ਦੇ ਵੀ ਜਿਹੜੇ ਉਹ ਹੈਗੇ ਆ। ਚਲੋ ਉਹ ਗੱਲ ਨਹੀਂ ਕਹਿ ਰਹੇ, ਪਰ ਕਿਤੇ ਨਾ ਕਿਤੇ ਅਸੀਂ ਇਹ ਮੰਨਦੇ ਹਾਂ ਵੀ ਲੋਕਾਂ ਦੀ ਅਣਗਹਿਲੀ ਵੀ ਇਹਦੇ ਵਿੱਚ ਹੈਗੀ ਆ ਹਨਾ।
ਹੂੰ, ਅਣਗਹਿਲੀ ਕਰਕੇ ਵੀ ਹੈਗੇ।
ਹਾਂਜੀ, ਤੇ ਅੱਜ ਇੱਕ ਅਸੀਂ ਵੀਡੀਓ ਦੇਖੀ, ਉਹਦੇ ਵਿੱਚ ਇੱਕ ਮਤਲਬ ਮੁੰਡਾ ਜਿਹੜਾ ਸ਼ਰੇਆਮ ਹਨਾ ਅੱਗ ਲਗਾ ਕੇ, ਉਹ ਵੀ ਮਤਲਬ ਉਹਦੀ ਕੋਈ ਖੁੰਦਕ ਹੋਣੀ ਹੈ ਵੀ ਪਤਾ ਰੱਬ ਤੋਂ ਡਰਨਾ ਚਾਹੀਦਾ ਹੈਗਾ ਵੀ ਇਹ ਅੰਨਦਾਤੇ ਨਾਲ ਮਤਲਬ ਦੁ- ਦੁਸ਼ਮਣੀ ਜਿਹੜੀ ਬੰਦਿਆਂ ਨਾਲ ਹੈ ਉਹਨਾਂ ਨਾਲ ਨਿਭਾਈ ਜਾਂਦੀ ਹੈਗੀ। ਕਣਕ ਕਣਕ ਤੇ ਅੱਗ ਲਾ ਕੇ, ਇਹ ਮੈਂ ਇਹ ਕਹਿਣਾ ਚਾਹੁੰਦੀ ਵੀ ਇਦੋਂ ਘਟੀਆ ਹਰਕਤ ਕੋਈ ਹੋਰ ਹੋ ਹੀ ਨਹੀਂ ਸਕਦੀ। ਜੇ ਦੁਸ਼ਮਣੀ ਕੱਢਣੀ ਆ ਤੁਸੀਂ ਬੰਦਿਆਂ ਨਾਲ, ਵੈਸੇ ਕੋਈ ਆਪਦੀ ਜੇ ਕੋਈ ਹੁੰਦਾ ਗਿਲਾ ਸ਼ਿਕਵਾ ਵੈਸੇ ਬੈਠ ਕੇ ਨਿਬੜਾ ਲਓ। ਇਹ ਇਹ ਥੋੜੀ ਹੁੰਦਾ ਹਨਾ ਕਿਸੇ ਦਾ ਨੁਕਸਾਨ ਕਰ ਦਿਓ। ਬਾਕੀ ਤੁਹਾਡੀ ਇਹਦੇ ਵਿੱਚ ਕੀ ਰਾਏ ਆ, ਸਾਨੂੰ ਕਮੈਂਟਾਂ ਦੇ ਵਿੱਚ।